ਕਿਉਂਕਿ ਤੁਸੀਂ ਦੇਖਿਆ ਹੋਣਾ ਜਦੋਂ ਪੁੱਤ ਦੀ ਅੰਤਿਮ ਅਰਦਾਸ ਹੋਈ ਸੀਗੀ ਲਾਸਟ ਟਾਈਮ ਦੇ ਉੱਤੇ, ਤਾਂ ਸ਼ੁਭ ਦੀ ਮਾਂ ਵੱਲੋਂ ਜਿੱਥੇ ਉਹਦੀ ਅੰਤਿਮ ਅਰਦਾਸ ਤੇ ਪ੍ਰਮਾਤਮਾ ਦੇ ਚਰਨਾਂ 'ਚ ਨਿਵਾਸ ਬਖਸ਼ਣ ਦੀ ਕੀਤੀ ਗਈ ਸੀ, ਤੇ ਨਾਲ ਇਹ ਵੀ ਸੰਗਤ ਨੂੰ ਬੇਨਤੀ ਕਰੀ ਸੀ ਸ਼ੁਭ ਦੀ ਮਾਤਾ ਵੱਲੋਂ ਵੀ ਵਾਤਾਵਰਨ ਨੂੰ ਬਚਾਉਣਾ ਵੀ ਓਨਾ ਹੀ ਜ਼ਰੂਰੀ ਹੈ। ਅਸੀਂ ਆਪਣੀਆਂ ਅਗਲੀਆਂ ਨਸਲਾਂ ਨੂੰ ਸੇਫ ਤਾਂ ਹੀ ਰੱਖ ਸਕਦੇ ਹਾਂ। ਤੁਸੀਂ ਦੇਖ ਰਹੇ ਹੋ 47 48 ਡਿਗਰੀ ਤੱਕ ਤਾਪਮਾਨ ਜਾ ਰਿਹਾ ਹੈ। ਤਾਂ ਜੇ ਅਸੀਂ ਵਾਤਾਵਰਨ ਬਚਾਵਾਂਗੇ, ਵਾਤਾਵਰਨ ਬਚੂਗਾ ਪੌਦਿਆਂ ਦੇ ਨਾਲ। ਤਾਂ ਪੌਦਿਆਂ ਦੇ ਇਸ ਅੱਜ ਦੇ ਲੰਗਰ ਦੇ ਵਿੱਚ ਸਰਦਾਰ ਹਰਦਿਆਲ ਸਿੰਘ ਫੋਰੈਸਟ ਅਫਸਰ ਨੇ ਜਿਹੜੇ ਮੇਰੇ ਨਾਲ ਖੜ੍ਹੇ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਇਹ ਅੱਗੇ ਪਿੱਛੇ ਵੀ, ਅੱਜ ਦਾ ਜਨਮ ਦਿਨ ਹੈ, ਜਨਮ ਦਿਨ ਤੋਂ ਇਲਾਵਾ ਵੀ ਬੂਟਿਆਂ ਦੀ ਸੇਵਾ ਹੈ ਜਿਹੜੀ ਉਹ ਕਰਦੇ ਰਹਿੰਦੇ ਨੇ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ। ਤਾਂ ਬੜਾ ਵੱਡਾ ਯੋਗਦਾਨ ਹੈ ਇਸ ਸੇਵਾ ਦੇ ਵਿੱਚ। ਤਾਂ ਅੱਜ ਵੀ ਦੇਖੋ ਜਿਹੜਾ ਆਪਾਂ ਬੂਟਿਆਂ ਦਾ ਜਿਹੜਾ ਵੰਡਣ ਦਾ ਇਹਨਾਂ ਦੇ ਉਦਮ ਦੇ ਨਾਲ।
ਕੀ ਕਹੋਗੇ, ਜਿਹੜਾ ਕੰਮ ਆਮ ਸਮਾਜ ਸੇਵੀ ਕਰ ਰਿਹਾ, ਲੱਗਦਾ ਨਹੀਂ ਸਰਕਾਰਾਂ ਨੂੰ ਕਰਨੇ ਚਾਹੀਦੇ ਆ? ਜਿਵੇਂ ਮਾਲਵਾ ਬੈਲਟ ਦੇ ਵਿੱਚ ਕੈਂਸਰ ਲਗਾਤਾਰ ਵੱਧ ਰਿਹਾ, ਹੋਰ ਬਿਮਾਰੀਆਂ।
ਸਰਕਾਰਾਂ ਕੋਲੇ ਤਾਂ ਜੀ ਇੱਕ ਦੂਜੇ ਤੇ ਚਿੱਕੜ ਸਿੱਟਣ ਤੋਂ ਇਲਾਵਾ, ਇੱਕ ਦੂਜੇ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਰਿਹਾ ਹੁਣ। ਇੱਕ ਦੂਜੇ ਨੂੰ ਮਾੜਾ ਕਹਿਣ ਦੇ ਨਾਲ ਤਾਂ ਕੰਮ ਨਹੀਂ ਹੋਣੇ। ਜਿਹੜੀਆਂ ਸਾਡੀਆਂ ਸਮੱਸਿਆਵਾਂ ਨੇ, ਸਾਡਾ ਜਿਹੜਾ ਵਾਟਰ ਲੈਵਲ ਹੈ, ਅੱਧਾ ਪੰਜਾਬ ਸਾਡਾ ਡਾਰਕ ਜ਼ੋਨ ਦੇ ਵਿੱਚ ਆ ਚੁੱਕਿਆ ਇਹ ਤੋਂ ਪਹਿਲਾਂ। ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ 20 ਕੁ ਸਾਲਾਂ ਤੱਕ ਸਾਡਾ ਅਫਰੀਕਾ ਦੀ ਰਾਜਧਾਨੀ ਵਰਗਾ ਹਾਲ ਪੰਜਾਬ ਦਾ ਹੋ ਜਾਣਾ ਜੇ ਅਸੀਂ ਨਾ ਸੰਭਲੇ। ਤਾਂ ਸਾਨੂੰ ਛੋਟੇ ਛੋਟੇ ਜਿਹੜੇ ਖੇਤਾਂ ਦੇ ਵਿੱਚ ਝੀਲਾਂ, ਛੋਟੇ ਛੋਟੇ ਤਲਾਬ ਬਣਾਉਣੇ ਪੈਣਗੇ, ਬਾਰਿਸ਼ ਦੇ ਪਾਣੀ ਦੀ ਸੰਭਾਲ ਕਰਨੀ ਪਊਗੀ। ਇਹਦੇ ਉੱਦਮ ਵਜੋਂ ਮੇਰੇ ਪਰਿਵਾਰ ਵੱਲੋਂ ਅਸੀਂ ਇਹ ਕੰਮ ਸ਼ੁਰੂ ਕਰ ਚੁੱਕੇ ਹਾਂ। ਇੱਕ ਛੋਟੀ ਝੀਲ ਖੇਤ ਵੀ ਬਣਾਈ ਹੈ ਔਰ ਆਰਗੈਨਿਕ ਵਾਲੇ ਪਾਸੇ ਨੂੰ ਵੀ 2-4 ਕਿੱਲੇ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰਮਾਤਮਾ ਉੱਦਮ ਦੇਵੇ ਤਾਂ ਆਪਾਂ ਹੋਰ ਲੋਕਾਂ ਦੇ ਲਈ ਵੀ ਰੋਲ ਮਾਡਲ ਬਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਵੀ ਇਸ ਰਸਤੇ 'ਤੇ ਤੁਰਨ। ਬਿਨਾਂ ਰੇਹ ਸਪਰੇਅ ਤੋਂ ਜਿਹੜੀ ਔਰਗੈਨਿਕਤਾ ਦੀ ਪਹਿਚਾਣ ਕਰਨੀ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ, ਅਸੀਂ ਕੀ ਖਾਂਦੇ ਹਾਂ, ਕਿਉਂਕਿ ਜਿਹੜੀ ਕੈਂਸਰ ਦੀ ਬਿਮਾਰੀ ਹੈ, ਤੁਹਾਨੂੰ ਮੈਂ ਦੱਸਿਆ ਵੀ ਜਿਵੇਂ ਬੱਜੋਆਣੇ ਦੀ ਇੱਕ ਲੜਕੀ ਆਈ ਹੈ, ਕੁਰਕੁਰੇ ਖਾਣ ਕਰਕੇ ਉਹਦੀ ਜਿਹੜੀ ਉਹਨੂੰ ਕੈਂਸਰ ਪਲੱਸ ਆ ਗਿਆ। ਤਾਂ ਸਾਨੂੰ ਇਹ ਵੀ ਦੇਖਣਾ ਪਊ ਅਸੀਂ ਕੀ ਖਾਣਾ ਹੈ, ਕੀ ਪੀਣਾ ਹੈ। ਇਹਦੀ ਚੁਆਇਸ ਕਰਨੀ, ਇਹਦੀ ਸਿਲੈਕਸ਼ਨ ਕਰਨੀ ਵੀ ਸਾਡੇ ਲਈ ਉਨੀ ਜ਼ਰੂਰੀ ਹੈ ਜਿੰਨਾ ਕਿ ਬਿਮਾਰੀ ਤੋਂ ਬਚਣ ਲਈ ਮੈਡੀਸਨ ਕੰਮ ਕਰਦੀ ਹੈ, ਪਰਹੇਜ਼ ਉਸ ਤੋਂ ਵੀ ਜ਼ਿਆਦਾ ਕੰਮ ਕਰਦੀ ਹੈ।
ਕਿਵੇਂ ਦੇਖਦੇ ਹੋ, ਪੰਜਾਬੀਆਂ ਦੀ ਕਿਰਦਾਰ ਕੁਸ਼ੀ ਬੜੀ ਕੀਤੀ ਜਾਂਦੀ ਹੈ? ਪਹਿਲਾਂ ਸਿੱਧੂ ਤੇ ਬੜਾ ਇਲਜ਼ਾਮ ਲਗਾਏ ਗਏ ਸੀ ਅੱਤਵਾਦੀ, ਔਰ ਹੁਣ ਪੰਜਾਬੀਆਂ ਨੂੰ ਕੰਗਣਾ ਰਣੌਤ ਦਾ ਬਿਆਨ ਆਇਆ, ਇਹ ਪੱਖਪਾਤੀ ਨੇ, ਅੱਤਵਾਦੀ ਹੈ। ਕਿਵੇਂ ਦੇਖਦੇ ਹੋ ਇਹੋ ਜਿਹੀ ਬਿਆਨਬਾਜ਼ੀ ਨੂੰ, ਸਿੱਖਾਂ ਨੂੰ ਕਿਉਂ ਟਾਰਗੇਟ ਕੀਤਾ?
ਕਿਵੇਂ ਵੇਖਦਾ, ਮੈਂ ਤਾਂ ਇਹਦਾ ਸੰਤਾਪ ਹੀ ਭੋਗ ਰਿਹਾ। ਮੇਰੇ ਪਰਿਵਾਰ ਦੇ ਨਾਲ ਤਾਂ ਇਹ ਚੀਜ਼ ਵਾਪਰ ਹੀ ਚੁੱਕੀ ਹੈ ਸਾਰੀ। ਮੈਂ ਜਿਹੜੀ ਹੁਣ ਮੇਰੀ ਇੰਟਰਵਿਊ ਨੂੰ ਫਿਰ ਤੋਂ ਦੁਬਾਰਾ ਗੋਲਡੀ ਬਰਾੜ ਦੇ ਦੁਆਰਾ ਉਹਨੂੰ ਮੇਰਾ ਕਾਊਂਟਰ ਕੀਤਾ ਗਿਆ, ਉਸ ਗੱਲ ਦੇ ਉੱਤੋਂ ਵੀ ਜਵਾਬ ਦਿੱਤਾ ਗਿਆ ਮੈਨੂੰ, ਤਾਂ ਉਹ ਵੀ ਸਾਰੀਆਂ ਇਹਦੇ ਗੱਲਾਂ ਝਲਕਦੀਆਂ ਨੇ, ਮੈਂ ਉਹੀ ਗੱਲਾਂ ਕਰੀਆਂ ਨੇ। ਇਹਨਾਂ ਨੇ ਸਾਡੇ ਤਾਂ ਮੱਥੇ ਤੇ ਲਿਖਤਾ ਬਾਗੀ, ਬੇਸ਼ੱਕ ਸਾਡਾ ਕਿਰਦਾਰ ਦੇਸ਼ ਪ੍ਰਤੀ ਰਿਹਾ ਹੋਵੇ, ਮੈਂ ਸਾਬਕਾ ਫੌਜੀ ਰਿਹਾ ਹੋਵਾਂ, ਉਹ ਗੱਲਾਂ ਤਾਂ ਨਜ਼ਰਅੰਦਾਜ਼ ਹੀ ਕਰ ਦਿੰਦੇ। ਹੁਣ ਮੈਂ ਕੱਲ੍ਹ ਵੀ ਪੱਤਰਕਾਰਾਂ ਨੂੰ, ਤੁਹਾਡੇ ਪੇਸ਼ੇ ਦੇ ਜਿਹੜੇ ਕੁਝ ਬੰਦੇ ਨੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਭਾਈ, ਪੱਤਰਕਾਰਤਾ ਤੁਹਾਡਾ ਪੇਸ਼ਾ ਹੈ, ਜੰਮ ਜੰਮ ਕੇ ਕਰੋ, ਸਾਨੂੰ ਕੋਈ ਤੁਹਾਡੀ ਪੱਤਰਕਾਰਤਾ ਤੋਂ ਪ੍ਰੋਬਲਮ ਨਹੀਂ, ਪਰੰਤੂ ਜਦੋਂ ਤੁਸੀਂ ਪੇਡ ਚੱਲਦੇ ਹੋ ਨਾ, ਉਦੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਦੁੱਖ ਮਹਿਸੂਸ ਹੁੰਦਾ ਹੈ, ਕਿਉਂਕਿ ਤੁਹਾਡੀਆਂ, ਮੈਂ 6-7 ਜਰਨਲਿਸਟਾਂ ਨੂੰ ਦੇਖ ਰਿਹਾ, ਉਹ ਰਿਪੋਰਟਾਂ ਹੀ ਇਕੱਲੀ ਮੇਰੇ ਸਿੱਧੂ ਪਰਿਵਾਰ ਦੀ ਬਣਾ ਰਹੇ ਨੇ। ਮੂਸੇ ਵਾਲੇ ਦਾ ਫੈਕਟਰ ਖਤਮ ਹੋ ਗਿਆ ਜੀ, ਮੂਸੇ ਵਾਲੇ ਦਾ ਫੈਕਟਰ ਫਲਾਨਾ ਹੋ ਗਿਆ। ਆ ਬਿਨਾਂ ਫੈਕਟਰ ਤੋਂ ਲੋਕ ਖੜੇ ਨੇ। ਸਵੇਰ ਦਾ ਹਜ਼ਾਰਾਂ ਕੇਕ ਸ਼ਾਮ ਤੱਕ ਘਰੇ ਆਊਗਾ, ਉਹ ਬਿਨਾਂ ਫੈਕਟਰ ਤੋਂ ਹੀ ਆਈ ਜਾਂਦਾ ਹੈ। ਕਿ ਬੜੇ ਲੋਕਾਂ ਦੇ ਜਨਮ, ਬੜੇ ਬੜੇ ਵੱਡੇ ਵੱਡੇ ਲੀਡਰ ਹੋਏ ਨੇ, ਦੋ ਦੋ ਤਿੰਨ ਤਿੰਨ ਵਾਰੀ ਦੇ ਮੁੱਖ ਮੰਤਰੀ ਵੀ ਹੋਏ ਨੇ, ਕਦੇ ਕਿਸੇ ਦੇ ਘਰੇ ਕੋਈ ਬੱਚਾ ਦੇਖਿਆ ਖੜਾ? ਤਾਂ ਸੋ ਸਿੱਧੂ ਮੂਸੇਵਾਲੇ ਦਾ ਜਿਹੜਾ ਪਿਆਰ ਹੈ, ਉਹਦਾ ਅਸਰ ਸਮਾਜ ਦੇ ਉੱਤੇ, ਉਹਨੂੰ ਖਤਮ ਕਰਨ ਦੇ ਲਈ ਪੱਤਰਕਾਰ ਵੀ ਤਤਪਰ ਨੇ ਇਸ ਗੱਲ ਦੇ ਵਿੱਚ। ਸਾਰਿਆਂ ਨੂੰ ਨਹੀਂ ਕਹਿੰਦਾ, ਮਾਫ ਕਰਨਾ, ਪਰ ਵਿੱਚ ਕੁਝ ਹੈਗੇ ਨੇ, ਉਹਨਾਂ ਨੂੰ ਮੈਂ ਵਿਅਕਤੀਗਤ ਤੌਰ ਤੇ ਫੋਨ ਲਾ ਕੇ ਵੀ ਗੱਲ ਕਹੀ ਹੈ ਵੀ ਦੇਖੋ, ਅਸੀਂ ਤਾਂ ਹਾਸ਼ੀਏ ਦੇ ਉੱਤੇ ਪਹਿਲਾਂ ਹੀ ਪਹੁੰਚੇ ਹੋਏ ਹਾਂ। ਸਾਡਾ ਤੁਸੀਂ ਹੋਰ ਇਸ ਤੋਂ ਵੱਡਾ ਨੁਕਸਾਨ ਕੀ ਕਰਦੇ ਹੋ? ਠੀਕ ਹੈ, ਇੱਕ ਨੂੰ ਤੁਸੀਂ ਮਾਰ ਦਿੱਤਾ ਹੈ, ਦੂਸਰੇ ਨੂੰ ਤੁਸੀਂ ਜੰਮਣ ਦੇ ਉੱਤੇ ਨੋਟਿਸ ਕੱਟ ਦਿੱਤੇ ਨੇ। ਸਾਨੂੰ ਉਹਦਾ ਵੀ ਪਾਲਣਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਪਿਆ ਵੀ ਇਹਨੂੰ ਜਵਾਕ ਨੂੰ ਪਾਲਾਂਗੇ ਕਿਵੇਂ? ਤਾਂ ਇਹ ਕੋਰੀ ਨਫ਼ਰਤ ਨਹੀਂ ਹੈ ਤਾਂ ਹੋਰ ਕੀ ਹੈ? ਮੈਂ ਸਰਕਾਰਾਂ ਤੋਂ ਇਹੀ ਉਮੀਦ ਕਰਦਾ, ਖਾਸ ਕਰਕੇ ਸੈਂਟਰ ਗਵਰਨਮੈਂਟ ਤੋਂ, ਵੀ ਇੱਕ ਥੱਪੜ ਵੱਜਿਆ, ਉਹਦੀ ਗੂੰਜ ਪੈ ਗਈ ਪੂਰੇ ਭਾਰਤ ਵਰਸ਼ ਦੇ ਵਿੱਚ। ਯਾਰ, ਇੱਕ ਕੁੜੀ ਤਲਵਾਰ ਦੇ ਨਾਲ ਵੱਢਤੀ ਮੋਹਾਲੀ ਕਿਸੇ ਨੇ, ਉਹਦਾ ਜ਼ਿਕਰ ਹੈ? ਇੰਨੇ ਬੇਰਹਿਮੀ ਦੇ ਨਾਲ ਉਸ ਬੱਚੀ ਦਾ ਕਤਲ ਕਰਤਾ ਯਾਰ। ਕੋਈ ਕਤਲ ਦੀ ਤਾਂ ਕੋਈ ਸਜ਼ਾ ਹੀ ਨਹੀਂ ਰਹੀ ਪੰਜਾਬ ਦੇ ਵਿੱਚ, ਕੋਈ ਡਰ ਹੀ ਨਹੀਂ ਹੈਗਾ ਕਤਲ ਕਰਨ ਦਾ, ਤਾਂ ਕੋਈ ਗੋਲੀ ਨਾਲ ਕਰੇ, ਕੋਈ ਤਲਵਾਰ ਨਾਲ ਵੱਢ ਕੇ ਕਰੇ। ਲਾਅ ਐਂਡ ਆਰਡਰ ਦੀ ਹਾਲਤ ਕਿੱਥੇ ਪਹੁੰਚ ਗਈ ਸਾਡੇ ਪੰਜਾਬ ਦੀ? ਕਦੇ ਤੁਸੀਂ, 3-4 ਸਾਲ ਤਾਂ ਮੈਂ ਲਗਾਤਾਰ ਪੁੱਤ ਦੇ ਮਰਨ ਤੋਂ 2 ਸਾਲ ਤੋਂ ਤਾਂ ਮੈਂ ਬਿਲਕੁਲ ਦਿਨ ਰਾਤ ਇਨਵੋਲਵ ਹਾਂ ਇਸ ਗੱਲ ਦੇ ਵਿੱਚ। ਕਿਸੇ ਵੀ ਇੱਕ ਗੈਂਗਸਟਰ ਨੂੰ ਪੰਜਾਬ 'ਚ ਕਦੇ ਸਜ਼ਾ ਹੋਈ ਦੇਖੀ ਹੈ? ਕਿਸੇ ਵੀ ਇੱਕ ਗੈਂਗਸਟਰ ਨੂੰ ਕਿਸੇ ਵੀ ਮਰਜ਼ੀ ਕੇਸ ਦੇ ਵਿੱਚ ਲਾ ਲਓ, ਤਾਂ ਇਹਦਾ ਮਤਲਬ ਕਤਲ ਦੀ, ਫਿਰੌਤੀਆਂ ਦੀ, ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਈ ਗੁਨਾਹ ਹੀ ਨਹੀਂ ਹੈ। ਇਸੇ ਕਰਕੇ ਲੋਕ ਪੈਸਾ ਕਮਾ ਰਹੇ ਹੋਰ।
ਅੰਕਲ ਜੀ,
ਪਰਿਵਾਰ ਵੱਲੋਂ ਕੀ ਅੱਜ ਅਪੀਲ ਕਰਨਾ ਚਾਹੁੰਦੇ ਹੋਗੇ ਸਿੱਧੂ ਦੇ ਪ੍ਰਸ਼ੰਸਕਾਂ ਨੂੰ ਜੀ?
ਇਹੀ ਅਪੀਲ ਕਰਨਾ ਵੀ ਅਸੀਂ ਸਰਕਾਰਾਂ ਤੇ ਬਹੁਤੀ ਉਮੀਦ ਨਾ ਲਾ ਕੇ ਅਸੀਂ ਖੁਦ ਆਪ ਖੜੇ ਹੋਈਏ। ਅਸੀਂ ਛੋਟੇ ਲੈਵਲ ਤੋਂ ਸਹੀ, ਆਪਣੇ ਪਰਿਵਾਰ ਲੈਵਲ ਤੋਂ ਸਹੀ, ਅਸੀਂ ਵਾਤਾਵਰਨ ਨੂੰ, ਪਾਣੀ ਨੂੰ ਤੇ ਜਿਹੜਾ ਆਹ ਕੈਂਸਰ ਦੀ ਅਵੇਅਰਨੈਸ ਨੂੰ ਫੈਲਾਉਣ ਦੀ ਕੋਸ਼ਿਸ਼ ਕਰੀਏ। ਕੈਂਸਰ ਕੋਈ ਬਿਮਾਰੀ ਨਹੀਂ ਹੈ, ਇਹਦਾ ਕੇਵਲ ਤੇ ਕੇਵਲ ਪਰਹੇਜ਼ ਹੈ, ਖਾਣ ਪੀਣ ਦਾ ਪਰਹੇਜ਼ ਹੈ, ਇੱਕ ਜ਼ਿੰਦਗੀ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਉਣ ਦੀ ਜਿਹੜੀ ਕਲਾ ਆਪ ਵੀ ਸਿੱਖੀਏ ਤੇ ਆਪਣੇ ਛੋਟੇ ਵੱਡਿਆਂ ਨੂੰ ਹੋਰ ਵੀ ਦੱਸੀਏ।
ਅੰਕਲ ਜੀ, ਕੇਕ ਨੂੰ ਲੈ ਕੇ ਇੱਕ ਅਪੀਲ ਕੀਤੀ ਹੈ ਵੀ ਕੇਕ ਨਹੀਂ ਕੱਟਣੇ ਜਾਂ ਵੱਧ ਨਹੀਂ ਲਿਆਉਣੇ, ਤਾਂ ਉਹਦੇ ਬਾਰੇ ਦੱਸੋ ਜਰਾ ਕੀ ਕਹੋਗੇ?
ਬੇਟਾ, ਕੇਕ ਦੀ ਇਹ ਗੱਲ ਸੀ ਵੀ ਕੇਕ ਕਈ ਵਾਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ 500, 700 ਕੇਕ ਆ ਜਾਂਦਾ ਹੈ, ਤਾਂ ਫਿਰ ਅਸੀਂ ਉਹਨੂੰ ਵੰਡਣ ਵਾਸਤੇ ਜਾਂ ਤਾਂ ਹੁਣ ਜੇ ਕੇਕ ਇਹ ਵੀ ਚੀਜ਼ ਹੈ, ਮਿੱਠਾ ਵੀ ਖਾਣਾ ਕੁਛ ਹੱਦ ਤੱਕ, ਯਾਨੀ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਵੀ ਸਾਨੂੰ ਆਚਾਰ ਵਿਹਾਰ ਖਾਣ ਪੀਣ ਦਾ ਸਿੱਖਣਾ ਪਊਗਾ। ਹੁਣ ਜੇ ਮੈਂ ਸਾਰਾ ਦਿਨ 10 ਜਾਂ 50 ਜਵਾਕਾਂ ਨੂੰ ਕੇਕ ਹੀ ਖਵਾਈ ਜਾਂਦੇ ਸ਼ਾਮ ਤੱਕ, ਫਿਰ ਉਹ ਬਿਮਾਰ ਹੀ ਹੋਣਗੇ। ਨੰਬਰ 2 ਤੇ ਇੱਕ ਪੈਸੇ ਦੀ ਵੇਸਟੇਜ ਹੈ। ਮੈਂ ਇਹ ਕਹਿੰਦਾ ਸੀ ਵੀ ਕਿਉਂ ਨਾ ਜੇ ਤੁਸੀਂ 100 ਜਾਂ 200 ਰੁਪਈਏ ਹੀ ਖਰਚਣਾ ਹੈ, ਕਿਉਂ ਨਾ ਕੋਈ ਤੁਸੀਂ ਇੱਕ ਚੱਪਲਾਂ ਦਾ ਜੋੜਾ ਲੈ ਲਓ, ਕਿਉਂ ਨਾ ਤੁਸੀਂ ਕੋਈ ਬੂਟਾਂ ਦਾ ਜੋੜਾ ਲੈ ਲਓ। ਆਪਾਂ ਪ੍ਰਾਇਮਰੀ ਸਕੂਲ ਦੇ ਜਿਹੜੇ ਲੋੜਵੰਦ ਬੱਚੇ ਆ, ਉਹਨਾਂ ਤੱਕ ਪਹੁੰਚਦੇ ਕਰ ਦਈਏ। ਜੇ ਤੁਸੀਂ ਜ਼ਰੂਰੀ ਸਮਝੋ ਤਾਂ ਪਹਿਲੀ ਗੱਲ ਤਾਂ ਤੁਸੀਂ ਆਓ, ਆਪਾਂ ਇੱਥੇ ਆ ਕੇ ਕੋਈ ਕੈਂਪ ਲਾਵਾਂਗੇ। ਅਗਲੇ ਸਾਲ ਨੂੰ ਆਪਾਂ ਹੋ ਸਕਦਾ ਕੋਈ ਹੋਰ ਪ੍ਰੋਗਰਾਮ ਵੀ ਸਮਾਜ ਸੇਵਾ ਦਾ ਲਿਖਾਂਗੇ, ਤਾਂ ਆਪਾਂ ਉਹਦੇ ਵਿੱਚ ਯੋਗਦਾਨ ਪਾ ਦਈਏ, ਜਿਹੜਾ ਪੈਸਾ ਉਹ ਵੇਸਟ ਨਾ ਜਾਵੇ। ਮੇਰਾ ਕੇਕ ਰੋਕਣ ਦਾ ਮਤਲਬ ਇਹ ਸੀਗਾ, ਕਿਉਂਕਿ ਕੇਕ ਹਜ਼ਾਰਾਂ ਦੀ ਗਿਣਤੀ 'ਚ ਹੋ ਜਾਂਦੇ ਆ, ਤਾਂ ਫਿਰ ਇੰਨਿਆਂ ਨੂੰ ਕੱਟਣਾ, ਇੰਨਿਆਂ ਨੂੰ ਉਹ ਖਵਾਉਣੇ ਹੀ ਪੈਣਗੇ ਕਿਸੇ ਨੂੰ ਫਿਰ ਨਾ ਕਰਕੇ, ਤਾਂ ਕਰਕੇ ਉਹ ਇੱਕ ਵੇਸਟੇਜ ਹੈ ਲੱਗੀ ਮੈਨੂੰ।
ਅੰਕਲ ਜੀ, ਸਟੈਚੂ ਲਾਉਣੇ ਸੀਗੇ, ਸਿੱਧੂ ਦਾ ਸਟੈਚੂ ਆਇਆ ਪਿਆ ਇੱਕ, ਕਦੋਂ ਲਾਉਣੇ ਆ ਉਹ, ਕੀ ਕੀਤਾ
ਉਹ ਤਿਆਰ ਨੇ, ਦੇਖੋ ਗ੍ਰਿਲ ਤਾਂ ਉਹ ਤੇ ਲੱਗ ਗਈ ਹੈ, ਹਨਾ, ਕਿੱਲੇ ਦੇ ਉੱਤੇ। ਹੁਣ ਅਸੀਂ ਉਹਨੂੰ ਪਾਣੀ ਦਾ ਬਾਰਿਸ਼ ਉਡੀਕ ਰਿਹਾ ਸੀ ਵੀ ਉਹ ਇੱਕ ਵਾਰ ਪਾਣੀ ਨਾ ਭਰ ਜਾਵੇ ਨਾ, ਉਹ ਜਿਹੜੀ ਮਿੱਟੀ ਬੈਠ ਜਾਵੇ। ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ, ਉਹਦੇ ਘਾਹ ਲਾ ਕੇ, ਪਾਰਕ ਦਾ ਜਿਹੜਾ ਆਪਣੇ ਕੋਲ ਡਿਜੀਟਲ ਨਕਸ਼ਾ ਉਹ ਆ ਚੁੱਕਿਆ, ਉਹ ਬਣਾ ਕੇ ਫਿਰ ਉਹਦਾ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬਣਦਾ ਹੁੰਦਾ 5 ਕੁ ਫੁੱਟ ਦਾ, ਉਹਦੇ ਉੱਪਰ ਉਹਨੂੰ ਆਪਾਂ ਮਹੀਨੇ 20 ਦਿਨ 'ਚ ਹੀ ਕਰ ਦਿਆਂਗੇ, ਛੇਤੀ ਲੱਗੇ ਹੋਏ ਆ ਉੱਧਰ ਨੂੰ। ਤੇ ਦੂਸਰੀ ਜਗ੍ਹਾ ਹੈਗੀ ਹੈ ਜਵਾਹਰਕਿਆਂ ਦੀ, ਉਹ ਜਵਾਹਰਕਿਆਂ ਦਾ ਵੀ ਉੱਥੇ ਅਸੀਂ ਕੋਈ ਜਗ੍ਹਾ ਦਾ ਦੇਖ ਰਹੇ ਹਾਂ ਆਸੇ ਪਾਸੇ, ਤੇ ਵੀ ਆਪਾਂ ਨੂੰ ਕੋਈ ਕਨਾਲ, ਅੱਧੀ ਕਨਾਲ ਜੇ ਉੱਥੇ ਜਗ੍ਹਾ ਮਿਲ ਜਾਂਦੀ ਹੈ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦਿਆਂਗੇ। ਮਤਲਬ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸੈਟਲ ਕਰ ਲਾਂਗੇ।
ਅੰਕਲ ਜੀ, ਪ੍ਰਸ਼ੰਸਕਾਂ ਨੂੰ ਉਮੀਦ ਸੀ ਕਿ ਸਿੱਧੂ ਦਾ ਗਾਣਾ ਜਿਹੜਾ ਆਊਗਾ ਜਨਮ ਦਿਨ ਤੇ, ਤਾਂ ਕੀ ਕਦੋਂ ਜਿਹੜਾ ਅਗਲਾ ਗਾਣਾ ਰਿਲੀਜ਼ ਹੋ ਸਕਦਾ?
ਬੇਟਾ, ਅਸੀਂ ਗਾਣਾ ਜਨਮ ਦਿਨ ਤੇ ਛੱਡਣਾ ਸੀ, ਪਰੰਤੂ ਸਿੱਧੂ ਦੇ ਨਾਲ ਇੱਕ ਲੜਕੀ ਜਿਹੜੀ ਸਹਿ ਗਾਇਕ ਆਪਣੇ ਇੱਥੇ ਆ ਕੇ ਗਈ ਸੀ, ਬੇਟੀ ਸਟੈਫ ਲੰਡਨ, ਤਾਂ ਸਟੈਫ ਲੰਡਨ ਦੀ ਇੱਕ EP ਆ ਰਹੀ ਹੈ, ਉਹਦੇ 'ਚ ਸਿੱਧੂ ਦਾ ਗਾਣਾ ਹੈ। ਤਾਂ ਜੇ ਹੁਣ ਅਸੀਂ ਅੱਜ ਛੱਡਤਾ, ਫਿਰ ਉਹਨੇ EP, ਉਹਨੇ ਡੇਟਾਂ ਦੇ ਰੱਖੀਆਂ ਨੇ, ਉਹ ਇਸ ਮਹੀਨੇ ਆਊਗਾ। ਤਾਂ ਉਹ ਪਹਿਲਾਂ ਉਹਦੀ ਉਹ ਚੱਲ ਲੈਣ ਦਿਓ, ਉਸ ਤੋਂ ਬਾਅਦ ਜਿਵੇਂ ਟਾਈਮ ਲੱਗਦਾ ਉਹਦੇ ਵਿੱਚੋਂ ਫਿਰ ਅਗਲਾ ਸਟੀਲ ਬੈਂਗਲ ਦਾ ਗਾਣਾ ਤਿਆਰ ਹੈ। ਤਾਂ ਜਿਹੜੇ ਉਹਦੇ ਨਾਲ ਕੋਲੈਬ ਕੀਤੀਆਂ ਹੋਈਆਂ ਬਾਕੀ ਆਰਟਿਸਟਾਂ ਦੇ ਨਾਲ, ਯੂਕੇ ਦੇ ਨਾਲ, ਪਹਿਲਾਂ ਉਹਨਾਂ ਨੂੰ ਨਿਕਲ ਲੈਣ ਦਈਏ ਤੇ ਫਿਰ ਆਪਾਂ ਦੇਖ ਲਾਂਗੇ, ਨਵੇਂ ਸਾਲ ਤੇ ਛੱਡ ਦਿਆਂਗੇ। ਆਪਣੇ ਕੋਲ ਤਿਆਰ ਹੁੰਦਾ ਕਿ ਆਪਾਂ ਨੂੰ ਜਦੋਂ ਗੈਪ ਮਿਲ ਗਿਆ ਉਹਦੀ ਛੱਡ।
ਠੀਕ ਹੈ ਜੀ। ਓਕੇ।